ਸਕਰੀਨ ਉੱਤੇ ਨਜ਼ਰ ਆ ਰਹੀਆਂ ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ ਥਾਣਾ ਰੋਡ ਮੁਕੇਰੀਆਂ ਦੀਆਂ ਹਨ, ਜਿੱਥੇ ਤਿੰਨ ਨੌਜਵਾਨਾਂ ਵੱਲੋਂ ਸੁਨਿਆਰੇ ਦੀ ਦੁਕਾਨ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲੁੱਟ ਦੀ ਵਾਰਦਾਤ ਦਾ ਤਾਜ਼ਾ ਇਹ ਮਾਮਲਾ ਮੁਕੇਰੀਆਂ ਬੱਸ ਸਟੈਂਡ ਦੇ ਸਾਹਮਣੇ ਥਾਣਾ ਰੋਡ ਤੇ ਜੋੜਾ ਜਿਊਲਰ ਦਾ ਸਾਹਮਣੇ ਆਇਆ ਹੈ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਦੁਕਾਨ ਮਾਲਕ ਅਤਿਨ ਜੋੜਾ ਅਤੇ ਐਸਐਚਓ ਪ੍ਰਮੋਦ ਕੁਮਾਰ ਹੋਰਾਂ ਦੱਸਿਆ ਕਿ ਦੁਕਾਨ ਮਾਲਕ ਦੁਕਾਨ ਬੰਦ ਕਰਨ ਵੇਲੇ ਆਪਣੀ ਦੁਕਾਨ ਤੇ ਬੈਠਾ ਬਿੱਲ ਬਣਾ ਰਿਹਾ ਸੀ ਕਿ ਤਿੰਨ ਨੌਜਵਾਨ ਮੂੰਹ ਢੱਕ ਕੇ ਦੁਕਾਨ ਦੇ ਅੰਦਰ ਆਏ ਅਤੇ ਉਹਨਾਂ ਨੂੰ ਪਿਸਤੌਲ ਨੁਮਾ ਚੀਜ਼ ਦਿਖਾ ਕੇ ਦੁਕਾਨਦਾਰ ਕੋਲੋਂ ਸੋਨੇ ਦੇ ਗਹਿਣੇ ਅਤੇ ਨਕਦੀ ਲੁੱਟ ਕੇ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਰਫੂ ਚੱਕਰ ਹੋ ਗਏ। ਜ਼ਿਕਰਯੋਗ ਹੈ ਕਿ ਇਹ ਮੂੰਹ ਬੰਨ੍ਹ ਕੇ ਆਏ ਨੌਜਵਾਨ ਜਾਂਦੇ ਸਮੇਂ ਸੀਸੀਟੀਵੀ ਕੈਮਰੇ ਦਾ ਡੀ ਵੀ ਆਰ ਵੀ ਆਪਣੇ ਨਾਲ ਲੈ ਗਏ। ਸੂਚਨਾ ਮਿਲਦੇ ਹੀ ਐਸਐਚਓ ਪ੍ਰਮੋਦ ਕੁਮਾਰ ਅਤੇ ਡੀਐਸਪੀ ਵਿਪਨ ਕੁਮਾਰ ਮੌਕੇ ਤੇ ਪੁੱਜ ਕੇ ਘਟਨਾ ਦਾ ਜਾਇਜ਼ਾ ਲਿਆ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਸ਼ੁਰੂ ਕਰ ਦਿੱਤੀ। ਲੁੱਟ ਦੀ ਵਾਰਦਾਤ ਦੀ ਖਬਰ ਫੈਲਦੇ ਹੀ ਪੂਰਾ ਸ਼ਹਿਰ ਇਕੱਤਰ ਹੋ ਗਿਆ ਅਤੇ ਘਟਨਾ ਦੀ ਨਿੰਦਾ ਕਰਦਾ ਨਜ਼ਰ ਆਇਆ। ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੁਲਿਸ ਦੇ ਹੱਥੇ ਕਦੋਂ ਚੜ੍ਹਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰਾ ਨਾਮ ਅਤਿਨ ਜੋੜਾ ਜੀ, ਥਾਣੇ ਰੋਡ ਤੇ ਮੇਰੀ ਦੁਕਾਨ ਹੈ ਜੋੜਾ ਆਰਨਾਮੈਂਟਸ ਦੇ ਨਾਂ ਦੀ। ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਬੂਟੀ ਫਰੋਲੀ ਹੈ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕਿ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪੈ ਗਏ ਜੀ। ਬਸ ਇਹ ਚੀਜ਼।
ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈਗਾ?
ਸਰ, ਨੁਕਸਾਨ ਦਾ ਅੰਦਾਜ਼ਾ ਹਜੇ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗਣਾ ਜੀ।
ਕੈਸ਼?
ਥੋੜਾ ਬਹੁਤਾ ਕੈਸ਼ ਸੀਗਾ, ਥੋੜਾ ਬਹੁਤਾ ਸਮਾਨ ਸੀਗਾ, ਉਹ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇਦਾਂ ਨਹੀਂ ਪਤਾ ਲੱਗੇਗਾ ਜੀ। ਸੁਨਿਆਰਿਆਂ ਗੱਲਾਂ ਤੁਹਾਨੂੰ ਪਤਾ ਪਿਆ ਹੁੰਦਾ ਵਾ, ਉਹ ਕੋਈ ਹਿਸਾਬ ਤੇ ਹੁੰਦਾ ਨਹੀਂ, ਰਬੜ ਤੇ ਬੰਨੀ ਨਹੀਂ ਹੁੰਦੀ। ਇਹ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗੂਗਾ ਜੀ।
ਇਹ ਸਾਨੂੰ ਟੈਲੀਫੋਨ ਆਇਆ ਸੀ ਕੋਈ ਅੱਠ ਵੱਜ ਕੇ ਪੰਤਾਲੀ ਕੁ ਮਿੰਟ ਤੇ, ਇੱਦਾਂ ਕਰਕੇ ਆਹ ਦੁਕਾਨ ਹੈਗੀ ਆ ਜਿਹੜੇ ਉਹ ਥਾਣੇ ਨੂੰ ਮੋੜ ਮੁੜਦੇ ਆ, ਜੋੜਾ ਆਰਨਾਮੈਂਟ। ਇਹਨਾਂ ਦੇ ਤਿੰਨ ਜਵਾਨ ਆਏ ਨੇ, ਇੱਕ ਸਰਦਾਰ ਸੀ, ਦੋ ਮੋਨੇ ਸੀਗੇ, ਤੇ ਇੱਥੋਂ ਇਹਨਾਂ ਦਾ ਕੋਈ ਡੇਢ ਡੇਢ ਲੱਖ ਰੁਪਈਆ ਸੀਗਾ, ਚੈਨੀ ਸੀਗੀ ਤੇ ਮੁੰਦਰੀਆਂ ਸੀਗਾ ਤੇ ਮਾੜਾ ਮਾੜਾ ਹੋਰ ਸਮਾਨ ਇਹਨਾਂ ਦਾ ਲੈ ਗਏ ਆ। ਵੈਪਨ ਇੱਕ ਨਜ਼ਰ ਤਾਂ ਜਿਹੜੀ ਵੀਡੀਓ ਦੇਖੀ ਉਹਦੇ ਇੱਕ ਨਜ਼ਰ ਆ ਰਿਹਾ, ਬਾਕੀ ਇਹ ਦੋ ਸੀਗਾ, ਬਾਕੀ ਵੈਰੀਫਾਈ ਕਰ ਰਹੇ ਸਾਰਾ ਕੁਝ। ਨੁਕਸਾਨ ਦਾ ਡੇਢ ਲੱਖ ਰੁਪਇਆ ਕੈਸ਼ ਦੱਸ ਰਿਹਾ। ਐਗਜ਼ੈਕਟ ਨੂੰ ਇਸ ਟਾਈਮ ਪਤਾ ਨਹੀਂ ਹੈ ਹੈ ਕਿ ਵੈਸੇ ਇਹਦੀ ਜਿਹੜੀ ਚੈਨੀ, ਜਿਹੜਾ ਆਪਣਾ ਸੋਨਾ ਪਾਇਆ ਸੀ ਉਹ ਲੈ ਕੇ ਲਾ ਕੇ ਇਹਦਾ ਚੈਨੀ ਸੀ, ਮੁੰਦਰੀਆਂ ਸੀਗੀਆਂ। ਬ੍ਰੈਸਲੇਟ ਲਾਉਣ ਦੀ ਕੋਸ਼ਿਸ਼ ਕੀਤੀ, ਬ੍ਰੈਸਲੇਟ ਟੁੱਟਿਆ ਨਹੀਂ ਇਹਨਾਂ ਤੋਂ, ਤੇ ਨਾਲ ਡੀਵੀਆਰ ਵੀ ਨਾਲ ਹੀ ਲੈ ਗਏ ਇਹਨਾਂ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਆ, ਕੈਸ਼ ਬਾਕੀ ਬਿਆਨ।